ਤੁਸੀਂ ਦੇਖ ਰਹੇ ਹੋ AsarNajar ਦਾ। ਮਿਤੀ 20/4/25। ਰਾਸ਼ਟਰੀ ਜਨ ਸੰਚਾਰ ਪਾਰਟੀ ਪੰਜਾਬ ਦੁਆਰਾ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਮੀਟਿੰਗ ਦੇ ਵਿੱਚ ਉਹਨਾਂ ਨੇ ਪੁਰਾਣੀਆਂ ਪਾਰਟੀਆਂ ਬਾਰੇ ਦੱਸਦੇ ਹੋਏ ਕਿਹਾ ਵੀ ਇਸ ਵਾਰ ਥੋੜ੍ਹਾ ਜਿਹਾ ਧਿਆਨ ਨਾਲ, ਅਸੀਂ ਦਾਅਵਾ ਤਾਂ ਨਹੀਂ ਕਰਦੇ ਵੀ ਸਾਡੀ ਪਾਰਟੀ ਇਸ ਵਾਰ ਸਰਕਾਰ ਬਣਾ ਲਊਗੀ, ਪਰ ਪੰਜ ਚਾਰ ਵਿਧਾਇਕ ਬਣਾਉਣ ਦੀ ਹਿੰਮਤ ਰੱਖਦੇ ਹਾਂ ਤੇ ਅਸੀਂ ਪੰਜ ਚਾਰ ਵਿਧਾਇਕ ਜ਼ਰੂਰ ਬਣਾਵਾਂਗੇ। ਤੁਸੀਂ ਦੇਖ ਰਹੇ ਹੋ AsarNajar ਦਾ ਸੰਪਾਦਕ ਜਗਪਾਲ
ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਸਾਰੇ ਠੀਕ ਠਾਕ ਹੋਣਗੇ, ਪਰਿਵਾਰ ਵੀ ਠੀਕ ਹੋਣਗੇ। ਇੱਕ ਸਾਡੇ ਰਾਸ਼ਟਰੀ ਜਨ ਸੰਚਾਰ ਪਾਰਟੀ ਦੇ ਮੈਂ ਜਸਵੀਰ ਸਿੰਘ, ਸੂਬਾ ਪ੍ਰਧਾਨ ਟਰਾਂਸਪੋਰਟ ਪੰਜਾਬ, ਸਾਡੇ ਲਹਿਰਾ ਗਾਗਾ ਖੋਖਰ ਜੀ ਕਾਲਾ, ਉਹ ਜ਼ਿਲ੍ਹਾ ਪ੍ਰਧਾਨ ਨੇ ਸੰਗਰੂਰ ਦੇ, ਤੇ ਉਹਨਾਂ ਦੇ ਥੱਲੇ ਇੱਕ ਵਾਈਸ ਪ੍ਰਧਾਨ ਚੁਣਿਆ ਹਰਜੀਤ ਸਿੰਘ ਚਿੰਨ ਸੁਨਾਮ ਯੂਨੀਅਨ, ਤੇ ਉਹਨਾਂ ਦੇ ਡਰਾਈਵਰ ਵੀਰਾਂ ਦਾ, ਆਪਰੇਟਰ ਵੀਰਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਬਾਈ। ਆਉਣ ਵਾਲੇ ਸਮੇਂ 'ਚ ਸਾਡੇ ਹਰਜੀਤ ਜੀ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਪੈਂਦੀ ਹੈ, ਜਦੋਂ ਮਰਜ਼ੀ ਕਾਲ ਕਰੋ ਜੀ, ਉਹ ਤੁਹਾਡਾ ਆਪਦਾ ਨੰਬਰ ਵੀ ਬੋਲਣਗੇ ਤੇ ਬਾਕੀ ਸਾਡੇ ਵੀ ਨੰਬਰ ਹੈਗੇ ਨੇ ਤੁਹਾਡੇ ਕੋਲੇ, ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ ਤਾਂ ਜਦੋਂ ਮਰਜ਼ੀ ਕਾਲ ਕਰੋ। ਤਹਿ ਦਿਲ ਤੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੇ ਹਾਰ ਵੀ ਪਾ ਦਿਓ ਜੀ।
ਤੇ ਇਸ ਮੌਕੇ ਤੇ ਸਾਡੇ ਕੁਲਵੰਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ ਵੀ ਹਾਜ਼ਰ ਨੇ ਰਾਸ਼ਟਰੀ ਜਨ ਸੰਚਾਰ ਪਾਰਟੀ ਦੇ, ਤੇ ਵਾਈਸ ਪ੍ਰਧਾਨ ਜਗਤਾਰ ਸਿੰਘ ਜੀ ਅਹਿਮਦਗੜ੍ਹ ਤੇ ਜਗਪਾਲ ਸਿੰਘ ਜੀ ਪ੍ਰਧਾਨ ਯੂਨੀਅਨ ਅਹਿਮਦਗੜ੍ਹ, ਸਾਰੇ ਹਾਜ਼ਰ ਨੇ ਜੀ। ਤੇ ਗੁਰਜੰਟ ਸਿੰਘ ਜੀ ਧਰਮਗੜ੍ਹ, ਬਾਕੀ ਸਾਡੇ ਸਾਰਾ ਸਮੂਹ ਸਟਾਫ ਸਾਰਾ ਹਾਜ਼ਰ ਹੈ।
ਮੁਬਾਰਕਾਂ ਜੀ ਤੁਹਾਨੂੰ। ਸਹੀ ਗੱਲ ਹੈ ਜੀ। ਆਓ ਜੀ, ਤੁਸੀਂ।
ਆਓ ਬਾਈ, ਬਾਰੀ ਬਾਰੀ।
ਕੋਈ ਗੱਲ ਨਹੀਂ, ਮੈਨੂੰ
ਬਾਬਾ ਜੀ ਉੱਠੋ। ਕੱਲਾ ਕੱਲਾ ਕੱਲਾ। ਇੰਨਾ ਖਿਆਲ ਰੱਖੋ ਜੀ, ਜਿੰਨਾ ਹਾਰਾਂ ਦਾ ਵਜਨ ਆ, ਇੰਨਾ ਹੀ ਵਜਨ ਤੁਹਾਡੇ ਉੱਤੇ ਹੈ।
ਹੁਣ ਤਾਂ ਪਹਿਲੀ ਰੱਟ ਰਾਜੂ ਅਜੇ।
ਲੈ ਪਾ ਦਿਓ ਜੀ, ਹਿੰਮਤ ਜੀ ਨਾਲ ਪਾ ਦਿਓ ਬਸ ਵੀਡੀਓ। 3 ਮਿੰਟਾਂ ਦੀ ਕਰਨੀ ਆਪਾਂ।
ਸਰ ਜੀ, ਆ ਜਾਓ।
ਵੱਧ ਕਰਤਾ ਜੀ 3 ਮਿੰਟਾਂ ਤੋਂ।
ਦੁਬਾਰੇ ਸਟਾਰਟ ਕਰ ਦੇ, ਦੁਬਾਰੇ ਸਟਾਰਟ ਕਰ ਦੇ। ਮੈਂ ਤਾਂ ਪਾ ਪਹਿਲਾਂ ਹੀ ਪਾਇਆ। ਤੇ ਸਾਡੇ ਜਾਪਾਨ ਪ੍ਰਧਾਨ ਜੀ ਪਹੁੰਚ ਚੁੱਕੇ ਨੇ ਵੀਰੋ। ਆ ਜਾ, ਕੀ ਗੱਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਵਾਈਸ ਪ੍ਰਧਾਨ ਹਰਜੀਤ ਸਿੰਘ, ਜੋ ਆਪਣੀ ਰਾਸ਼ਟਰੀ ਜਨ ਸੰਚਾਰ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਜਿਨ੍ਹਾਂ ਨਾਲ ਉਹਨਾਂ ਦੀ ਸਮੁੱਚੀ ਟੀਮ 25, 26 ਬੰਦੇ ਜਿਹੜੇ ਵੀ ਹੈਗੇ ਨੇ, ਉਹ ਸਾਡੇ ਨਾਲ ਸ਼ਾਮਲ ਹੋਏ ਨੇ। ਬਾਕੀ ਇਹਨਾਂ ਨੇ ਦੇਖਣਾ ਗਾ ਵੀ ਅਸੀਂ ਕਿਸੇ ਨੂੰ ਖਜ਼ਾਨਚੀ ਬਣਾਉਣਾ ਜਾਂ ਕੁਛ ਕਰਨਾ, ਤਾਂ ਉਹ ਇਹਨਾਂ ਨੇ ਬਣਾਉਣਾ ਗਾ। ਠੀਕ ਹੈ ਜੀ। ਉਹ ਹੁਣੀ ਜਿਹੜੇ ਬੰਦੇ ਬੈਠੇ ਨੇ, ਉਹ ਅੱਜ ਹੀ ਕਰ ਦੇਣਗੇ, ਅੱਜ ਹੀ ਨਿਬੇੜਾ ਕਰ ਦੇਣਗੇ ਵੀ ਆਹ ਖਜ਼ਾਨਚੀ ਹੋਣਾ ਚਾਹੀਦਾ, ਇਹ ਸੈਕਟਰੀ ਹੋਣਾ ਚਾਹੀਦਾ ਗਾ। ਫਿਰ ਜਿਸ ਨਾਲ ਰੌਲਾ ਨਹੀਂ ਪੈਂਦਾ ਹੁੰਦਾ, ਫਿਰ ਚੁੱਪ ਕਰਕੇ ਅਗਲਾ ਆਪਦਾ ਕੰਮ ਕਰੀ ਜਾਂਦਾ। ਠੀਕ ਹੈ ਜੀ। ਤੇ ਆਪਾਂ ਨੂੰ ਹਰਜੀਤ ਸਿੰਘ ਜੀ ਨੂੰ ਕਹਾਂਗੇ ਵੀ ਹੁਣ ਦੋ ਕੁ ਸ਼ਬਦ ਤੁਸੀਂ ਬੋਲੋ ਵੀ ਜਿਸ ਵਿੱਚ, ਹਾਂ, ਉਹਨਾਂ ਨੂੰ, ਤੇ ਸਾਡੀ ਭੈਣ ਗੁਰਮੀਤ ਕੌਰ ਜੋ ਸੂਬਾ ਪ੍ਰਧਾਨ ਹੈ, ਐਸਸੀ ਸਮਾਜ ਦੀ ਹੈਗੀ ਆ, ਤੇ ਇਹ ਸਾਡੇ ਵਿੱਚ ਆਏ ਨੇ ਬੜੇ ਧੂਮਧਾਮ ਨਾਲ, ਹਨਾ, ਸ਼ਰਧਾ ਨਾਲ ਵੀ ਹਾਂ ਠੀਕ ਆ, ਵੀ ਅਸੀਂ ਵੀ ਦੇਖੀਏ ਵੀ ਸਾਡੇ ਭਾਈਆਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਆ, ਵੀ ਅਸੀਂ ਅੱਗੇ ਵੱਧ ਸਕਦੇ ਹਾਂ ਕਿ ਨਹੀਂ ਵੱਧ ਸਕਦੇ।
ਇਹਦੇ ਵਿੱਚ ਸਾਡੇ ਇੱਕ
ਤਾਂ ਇੱਕ ਆਓ ਭੈਣੇ। ਤੇ ਹੁਣ ਥੋੜਾ ਜਿਹਾ ਦੋ ਕੁ ਲਫ਼ਜ਼ ਤੁਸੀਂ ਵੀ ਬੋਲੋ।
ਮੈਂ ਰਾਸ਼ਟਰੀ ਜਨ ਸੰਚਾਰ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ ਤੇ ਸਾਡੇ ਸੰਗਠਨ ਮੰਤਰੀ ਕਿਰਪਾਲ ਸਿੰਘ ਜੀ ਤੇ ਉਹਨਾਂ ਨਾਲ ਆਏ ਭੈਣ
ਹੈਂ? ਬਸ ਵੀ ਆਪਣੀ ਰਾਸ਼ਟਰੀ ਜਨ ਸੰਚਾਰ ਪਾਰਟੀ ਬਾਰੇ ਥੋੜਾ ਕੁਝ ਹੈ।
ਉੱਥੇ ਚੱਲ। ਜ਼ਿਲ੍ਹਾ।
ਤੁਹਾਡਾ ਨਾਮ ਕੀ ਹੈ? ਤੁਸੀਂ ਬੋਲੋ।
ਹਾਂ, ਕਾਲੇ ਬੋਲੋ।
ਰਾਸ਼ਟਰੀ ਜਨ ਸੰਚਾਰ ਪਾਰਟੀ ਜ਼ਿਲ੍ਹਾ ਪੰਜਾਬ, ਜ਼ਿਲ੍ਹਾ ਪ੍ਰਧਾਨ ਸੰਗਰੂਰ ਜੀ, ਇਹ ਸਾਡੇ ਵਾਈਸ ਪ੍ਰਧਾਨ ਲਗਾਏ ਗਏ ਨੇ ਜੀ ਅੱਜ ਜ਼ਿਲ੍ਹੇ ਸੰਗਰੂਰ ਦੇ ਜੀ।
ਬਹੁਤ ਬਹੁਤ ਵਧਾਈਆਂ, ਵਧਾਈਆਂ ਤਾਂ ਦੇ ਦੇ ਨੂੰ।
ਤੇ ਅੱਜ ਤੱਕ ਐਂ ਦੱਸੋ ਵੀ ਤੁਹਾਡੀ ਅੱਜ ਤੱਕ ਟਰਾਂਸਪੋਰਟ ਦੇ ਵਿੱਚ ਕਿਸੇ ਨੇ ਆ ਕੇ ਇਹ ਗੱਲ ਆਵਾਜ਼ ਉਠਾਈ ਹੈ ਕਿ ਨਹੀਂ ਉਠਾਈ ਹੈ? ਤੁਸੀਂ ਯੂਨੀਅਨ ਦੇ ਵਿੱਚ ਹੈਗੇ ਹੋ ਵੀ ਅਸੀਂ ਯੂਨੀਅਨ ਵੀ ਨਹੀਂ ਛੱਡਣੀ ਹੈਗੀ, ਪਾਰਟੀ 'ਚ ਵੀ ਹੈਗੇ ਆ, ਯੂਨੀਅਨ ਵੀ ਨਹੀਂ ਆਪਣੇ ਛੱਡਣੀ ਹੈਗੀ, ਠੀਕ ਹੈ?
ਨੇ ਕੋਈ ਆਵਾਜ਼ ਨਹੀਂ ਉਠਾਈ ਜੀ। ਅਸੀਂ ਤਾਂ ਜਿਵੇਂ ਸਾਨੂੰ ਬਸ ਪ੍ਰਧਾਨ ਬਣਾ ਦਿੰਦੇ, ਕਿਸੇ ਨੂੰ ਸੈਕਟਰੀ ਬਣਾ ਦਿੰਦੇ, ਇੱਥੇ ਹੀ ਬਣਾ ਦਿੰਦੇ ਸੀ। ਕਿਸੇ ਮੁਲਾਜ਼ਮ ਨਾਲ ਸਾਡੀ ਜਾਣ ਪਛਾਣ ਨਹੀਂ ਕਰਾਈ ਗਈ ਵੀ ਅਸੀਂ ਚਲਾਨ ਤੋਂ ਤਾਂ ਕਮ ਸੇ ਕਮ ਬਚ ਸਕੀਏ। ਸਾਡੇ ਉਹਦੇ ਨਾਲ ਵੀ ਨਹੀਂ ਜਾਣ ਪਛਾਣ ਕਰਾਈ ਜੀ।
ਠੀਕ। ਆਪਾਂ ਜਿੰਨੇ ਹੁਣ ਆਪਣੇ ਸੰਗਰੂਰ ਦਾ ਆਰਟੀਓ, ਡੀਟੀਓ ਹਨਾ, ਮਲੇਰਕੋਟਲੇ ਦਾ, ਲੁਧਿਆਣੇ ਦਾ, ਜਲੰਧਰ ਦਾ, ਸਾਰਿਆਂ ਵਾਸਤੇ ਆਪਾਂ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਨੇ ਟਰਾਂਸਪੋਰਟ ਦੇ ਹੋਵਾਂਗੇ, ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਚੱਲਾਂਗੇ, ਸਾਰਿਆਂ ਨਾਲ ਗੱਲਬਾਤ ਕਰਾ ਕੇ ਤੁਹਾਡੀ ਜਾਣ ਪਛਾਣ ਕਰਾਵਾਂਗੇ ਵੀ ਹਾਂ ਠੀਕ ਹੈ, ਜਿੰਨੀ ਦੇਰ ਜਗਾੜੂ ਪੀਟਰ ਰੇੜਾ ਆਪਣਾ ਨਹੀਂ ਬੰਦ ਹੁੰਦੀ ਦੇਰ ਤੱਕ ਸਾਡੀਆਂ ਗੱਡੀਆਂ ਨੂੰ ਨਾ ਛੇੜਿਆ ਜਾਵੇ, ਠੀਕ ਹੈ। ਉਦੋਂ ਬਾਅਦ ਜੇ ਕੋਈ ਗੱਡੀ ਨੂੰ ਸਾਡੀ ਨੂੰ ਛੇੜਦਾ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਆਪ ਹੋਊਗਾ, ਅਸੀਂ ਨਹੀਂ ਹੋਵਾਂਗੇ, ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਕਹੀਏ ਅਸੀਂ ਕਾਂਗਰਸ ਨੂੰ ਵੋਟ ਪਾਉਣੀ ਆ, ਤਾਂ ਕਾਂਗਰਸ ਨੂੰ ਵੋਟ 1984 ਯਾਦ ਕਰਾ ਦਿਓ। 1984 ਦੇ ਵਿੱਚ ਸਾਡੇ ਗਲਾਂ ਦੇ ਵਿੱਚ ਟਾਇਰ ਪਾ ਕੇ ਫੂਕਿਆ ਗਿਆ ਸੀ 1984 ਦੇ ਵਿੱਚ ਸਿੱਖਾਂ ਦੇ ਉੱਤੇ।
ਸਿੱਖਾਂ ਦੇ।
ਉਹ ਸਿੱਖ ਹੀ ਆ, ਮੈਂ ਇੱਕ ਤਰ੍ਹਾਂ ਦਾ ਸਿੱਖ ਹੀ ਆ, ਮੈਂ ਕਿਹੜਾ ਉਹ ਆ ਵੀ ਗਲਾਂ 'ਚ ਟਾਇਰ ਪਾ ਕੇ ਫੂਕਿਆ ਗਿਆ ਸੀ, ਉਹ ਗੱਲ ਯਾਦ ਕਰਾ ਦਿਓ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਹ ਗੱਲ ਯਾਦ ਕਰਾ ਦਿਓ, ਭ੍ਰਸ਼ਟਾਚਾਰ ਕਿੰਨਾ ਹੋ ਰਿਹਾ ਹੈਗਾ। 500 ਦੀ ਗੱਡੀ ਦਾ ਨੰਬਰ ਕੁਛ ਹੋਰ ਹੁੰਦਾ, ਕੋਈ ਚੀਜ਼ ਹੋਰ ਹੁੰਦੀ ਹੈ, ਪਰਚੀ ਕੱਟ ਕੇ 500 ਰੁਪਏ ਦੀ ਫੜਾ ਦਿੰਦੇ ਨੇ। ਤੁਸੀਂ 500 ਹਰ ਰੋਜ਼ ਦਾ ਹਰਜੀਤ ਜੀ 500 ਰੁਪਏ ਕਮਾ ਲੈਂਦੇ ਹੋ, 500 ਰੁਪਏ ਆਪਾਂ ਪੁਲਿਸ ਵਾਲਾ ਹਰੇਕ ਨਾਕੇ ਦੀ ਹੁਣ ਲੱਗੀ ਤਾਂ ਆਪਾਂ ਨੂੰ ਕਿੰਨੇ ਪੈਸੇ ਦੇਣੇ ਪਏ ਆ
ਨਹੀਂ ਜੀ ਨਹੀਂ, ਪਹਿਲੀ ਗੱਲ ਤਾਂ ਕੰਮ ਹੀ ਨਹੀਂ ਹੈਗਾ ਜੀ, ਕੰਮ ਤਾਂ ਸਾਰਾ ਜਗਾੜੂ ਫਿਰਦਾ ਨੇ ਅੱਜ ਕੱਲ੍ਹ।
ਹੈਂ? ਤੇ ਇਹ
ਇੱਧਰ ਹਰਿਦੁਆਰ ਹਨੂੰਮਾਨਗੜ੍ਹ ਤਾਂ ਤੁਰੀ ਫਿਰਦੀ ਰੇਹੜੀ।
ਤੇ ਫਿਰ ਹੋਰ ਤੁਹਾਡਾ ਤੇ ਬਾਕੀ ਹੋਰ ਦੱਸੋ ਵੀ ਜਿਵੇਂ ਹੁਣ ਅੱਜ ਜਿਵੇਂ ਬਾਈ ਬੈਠੇ ਨੇ ਸਾਰੇ ਜਿੰਨੇ ਵੀ ਬੈਠੇ ਨੇ, ਤਾਂ ਇਹਨਾਂ ਵਿੱਚੋਂ ਤੁਸੀਂ ਮੈਨੂੰ ਹੁਣੇ ਦੱਸ ਦਿਓ ਵੀ ਆਪਾਂ ਕਿਹੜਾ ਕਿਹੜਾ ਬੰਦਾ ਆਪਣੇ ਨਾਲ ਜਿਹੜਾ ਸੈਕਟਰੀ, ਜਨਰਲ ਸੈਕਟਰੀ ਹੈ ਨਾ, ਤੁਸੀਂ ਤੇ ਵਾਈਸ ਜ਼ਿਲ੍ਹਾ ਵਾਈਸ ਪ੍ਰਧਾਨ ਚਾਰ ਹੋ ਸਕਦੇ, ਤੁਹਾਡੇ ਥੱਲੇ ਤਿੰਨ ਹੋਰ ਲੱਗਣਗੇ, ਠੀਕ ਹੈ, ਚਾਰ ਹੋ ਗਏ, ਇੱਕ ਪ੍ਰਧਾਨ ਹੋ ਗਿਆ ਤੇ ਸੈਕਟਰੀ ਹੋ ਗਿਆ, ਪੰਜ ਸੈਕਟਰੀ ਹੋ ਗਏ, ਜਨਰਲ ਸੈਕਟਰੀ ਹੋ ਗਏ, 6 ਹੋ ਗਏ, ਤੇ ਇਸ ਤਰ੍ਹਾਂ ਤੇ ਬੁਲਾਰੇ ਹੋ ਗਏ, 11 ਬੁਲਾਰੇ ਹੋ ਗਏ।
ਹਾਂਜੀ ਹਾਂਜੀ, ਠੀਕ ਹੈ ਜੀ।
ਇਸ ਤਰ੍ਹਾਂ ਦੇ ਤੁਸੀਂ ਬੰਦੇ ਜੋੜਨੇ ਨੇ, ਠੀਕ ਆ। ਕੱਲੀ ਟਰਾਂਸਪੋਰਟਰ ਚੋਂ ਨਹੀਂ, ਆਪਾਂ ਸਾਰੇ ਪਾਸੋਂ ਹੀ ਰੇਹੜੀਆਂ ਵਾਲਿਆਂ ਚੋਂ ਵੀ, ਠੀਕ ਹੈ, ਤੇ ਇੱਧਰੋਂ ਆਪਣੇ ਪੱਲੇਦਾਰਾਂ ਚੋਂ ਵੀ ਤੇ ਮਜ਼ਦੂਰਾਂ ਚੋਂ ਵੀ, ਸਾਰਿਆਂ ਵਿੱਚੋਂ ਆਪਾਂ ਨੇ ਜੋੜਨਾ ਗਾ। ਤੇ ਜਿੰਨੇ ਵੀ ਮੁਲਾਜ਼ਮ ਤਬਕਾ ਗਾ, ਮੁਲਾਜ਼ਮ ਤਬਕੇ ਵਿੱਚੋਂ ਵੀ ਆਪਾਂ ਨੇ ਬੰਦੇ ਜੋੜਨੇ ਨੇ ਵੀ ਹਾਂ ਠੀਕ ਆ, ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰਾਸ਼ਟਰੀ ਜਨ ਸੰਚਾਰ ਪਾਰਟੀ ਲੈ ਕੇ ਆਉਣੀ ਆ, ਕਿਉਂਕਿ ਜਿਹੜੀ ਇਹ ਭ੍ਰਸ਼ਟਾਚਾਰ, ਅਤਿਆਚਾਰ ਹਨਾ, ਜਿਹੜੇ ਹੋ ਰਹੇ ਨੇ, ਜਿਹੜੇ ਇਹ ਨਸ਼ਾਬੰਦੀ, ਜਿਵੇਂ ਹੁਣ ਭਗਵੰਤ ਮਾਨ ਨੇ ਕਿਹਾ, ਕਹਿੰਦਾ ਵੀ ਜਿਹੜਾ ਨਸ਼ਾ ਗਾ, ਠੀਕ ਆ, ਪੀਲਾ ਪੰਜਾ ਚੱਲੂਗਾ। ਉਹ ਪੀਲਾ ਪੰਜਾ ਗਰੀਬਾਂ ਤੇ ਚੱਲਿਆ ਗਾ, ਅਮੀਰਾਂ ਤੇ ਨਹੀਂ ਚੱਲਿਆ। ਜਿਹੜੀ ਉਹ ਕੁੜੀ ਕਾਂਸਟੇਬਲ ਫੜੀ ਗਈ ਸੀ, ਉਹਦੇ ਉੱਪਰ ਮੈਨੂੰ ਦੱਸ ਦਿਓ, ਪੀਲਾ ਪੰਜਾ ਚੱਲ ਗਿਆ? 1.5 ਕਰੋੜ ਦੀ ਉਹਦੀ ਕੋਠੀ ਦੀ, ਉਹਦੀ ਕੋਠੀ ਤੇ ਪੀਲਾ ਪੰਜਾ ਚੱਲ ਗਿਆ? ਨਹੀਂ ਚੱਲਿਆ ਨਾ। ਤੇ ਉਹਦੇ ਉੱਤੇ ਪੀਲਾ ਪੰਜਾ ਚਲਾਉਣ ਵਾਸਤੇ ਆਪਾਂ ਕਿਉਂ ਪਿੱਛੇ ਆ? ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਆ, ਅਸੀਂ ਪਿੱਛੇ ਕਿਉਂ ਆ? ਅਸੀਂ ਗਰੀਬਾਂ ਦੇ ਉੱਤੇ ਕਿਉਂ ਅਤਿਆਚਾਰ ਕਰ ਰਹੇ ਆ? ਅਸੀਂ ਗਰੀਬਾਂ ਦੇ ਉੱਤੇ ਕਿਉਂ ਭ੍ਰਸ਼ਟਾਚਾਰ ਕਿਉਂ ਕਰ ਰਹੇ ਆ? ਇਹ ਆਉਣ ਵਾਲਾ ਸਮਾਂ ਸਾਨੂੰ, ਇਹ ਤੁਹਾਨੂੰ 2027 ਦਿਖਾਊਗਾ ਵੀ ਤੁਸੀਂ ਆਉਣਾ ਕਿ ਨਹੀਂ ਆਉਣਾ। ਜੇ ਤੁਸੀਂ ਹੁਣ ਆਪਦੀ ਸੁਧਾਰ ਕਰੋਗੇ ਤਾਂ 2027 ਤੱਕ ਤੁਸੀਂ ਆਪਦਾ ਮੁਕਾਮ ਹਾਸਲ ਕਰੋਗੇ, ਨਹੀਂ ਤਾਂ ਮੁਸ਼ਕਲ ਆ। ਨਹੀਂ 2027 ਦੇ ਵਿੱਚ ਮੈਂ ਹਿੱਕ ਤੇ ਹੱਥ ਰੱਖ ਕੇ ਕਹਿਣਾ ਗਾ ਵੀ 2027 ਦੇ ਵਿੱਚ ਅਸੀਂ ਰਾਸ਼ਟਰੀ ਜਨ ਸੰਚਾਰ ਦੀ ਸਰਕਾਰ ਤਾਂ ਨਹੀਂ ਤਾਂ ਪੰਜ ਛੇ ਵਿਧਾਇਕ ਜ਼ਰੂਰ ਲੈ ਕੇ ਆਵਾਂਗੇ। ਤੇ ਹੁਣ ਅਸੀਂ ਜਿਵੇਂ ਆਹ ਵੀਰ ਜੀ ਬੈਠੇ ਨੇ, ਕੀ ਨਾਮ ਹੈ ਤੁਹਾਡਾ? ਹਰਪਾਲ ਸਿੰਘ। ਤੁਸੀਂ ਕਿਹੜੀ ਗੱਡੀ ਹੈ ਤੁਹਾਡੇ ਕੋਲ? ਛੋਟਾ ਹਾਥੀ। ਤਾਂ ਉਰੇ ਆਓ ਤੁਸੀਂ। ਤੇ 2 ਮਿੰਟ ਸਟਾਪ ਕਰੋ। ਹਰਪਾਲ ਸਿੰਘ ਜੀ, ਠੀਕ ਹੈ, ਰਾਸ਼ਟਰੀ ਜਨ ਸੰਚਾਰ ਦੇ ਅਸੀਂ ਵਾਈਸ ਪ੍ਰਧਾਨ ਚੁਣ ਰਹੇ ਹਾਂ ਤੇ ਜਿਹੜੇ ਹਾਰ ਨੇ ਇਹ ਇਹਨਾਂ ਦੇ ਗਲ ਦੇ ਵਿੱਚ ਪਾ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਤੇ ਵੀ ਹਾਂ ਠੀਕ ਆ, ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰਪਾਲ ਸਿੰਘ ਜੀ ਨੂੰ, ਇਹ ਹਰਪਾਲ ਸਿੰਘ ਰਾਸ਼ਟਰੀ ਜਨ ਸੰਚਾਰ ਵਾਸਤੇ ਤੇ ਅਸੀਂ ਇਹਨਾਂ ਵਾਸਤੇ ਕੰਮ ਕਰੀਏ। ਤਾਂ ਤਾੜੀਆਂ। ਹਾਂ, ਉੱਥੇ ਪਾ ਦਿਓ। ਤੇ ਹਰਜੀਤ, 2 ਮਿੰਟ ਸਟਾਪ। ਤੇ ਹਰਜੀਤ ਜੀ, ਸ਼ਮਸ਼ੇਰ ਸਿੰਘ ਜੋ ਕਿ ਆਪਣੇ ਰਾਸ਼ਟਰੀ ਜਨ ਸੰਚਾਰ ਪਾਰਟੀ ਵੱਲੋਂ ਸੈਕਟਰੀ ਚੁਣੇ ਜਾ ਰਹੇ ਨੇ ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਤੇ ਆਉਣ ਵਾਲੇ, ਅਸੀਂ ਉਮੀਦ ਕਰਾਂਗੇ ਵੀ ਆਉਣ ਵਾਲੇ ਸਮੇਂ ਵਿੱਚ ਆਪਣੇ ਆਪਰੇਟਰਾਂ ਨਾਲ ਇਹ ਮਿਲ ਕੇ ਚੱਲਣਗੇ, ਠੀਕ ਹੈ। ਤੇ ਨਾਲ ਨਾਲ ਸਟਾਪ ਕਰ ਰਹੇ। ਜਨਰਲ ਸੈਕਟਰੀ, ਕੀ ਨਾਮ ਹੈ ਤੁਹਾਡਾ? ਕ੍ਰਿਸ਼ਨ ਕੁਮਾਰ ਕਿ ਸਿੰਘ?
ਕ੍ਰਿਸ਼ਨ ਰਾਮ, ਠੀਕ ਹੈ। ਜਨਰਲ ਸੈਕਟਰੀ, ਠੀਕ ਹੈ। ਜਖੀਮਪੁਰ, ਇਹ ਆਪਣੇ ਜਖੀਮਪੁਰਗੜ੍ਹ ਤੋਂ ਇਹ ਵੀ ਜਨਰਲ ਸੈਕਟਰੀ ਆਪਣੇ, ਕਿਉਂਕਿ ਆਪਾਂ ਛੇ ਲਾ ਸਕਦੇ ਹਾਂ, ਤਾਂ ਛੇ ਜਨਰਲ ਸੈਕਟਰੀ ਦੇ ਵਿੱਚੋਂ ਇਹ ਵਾਈਸ ਜਨਰਲ ਸੈਕਟਰੀ ਆ, ਉਹ ਸੀਨੀਅਰ ਆ, ਇਹ ਉਦੋਂ ਥੱਲੇ ਆ, ਠੀਕ ਹੈ ਜੀ। ਸਾਰਿਆਂ ਨੂੰ ਆਪਾਂ ਨਾਲ ਲੈ ਕੇ ਤੁਰਨਾ ਗਾ, ਇਹ ਨਹੀਂ ਹੈਗਾ ਵੀ ਮੈਂ ਬਣ ਗਿਆ ਤਾਂ ਇਹਨੂੰ ਨਹੀਂ ਬਣਾਉਣਾ ਹੈਗਾ। ਨਹੀਂ, ਆਪਾਂ ਸਾਰੇ ਇੱਕੋ ਹੀ ਆ, ਚਾਹੇ ਕੋਈ ਮੈਂਬਰ ਹੋਵੇ, ਚਾਹੇ ਕੋਈ ਪ੍ਰਧਾਨ ਹੋਵੇ, ਚਾਹੇ ਕੋਈ ਸੈਕਟਰੀ ਹੋਵੇ। ਤਾਂ ਸਾਰੇ ਤਾੜੀਆਂ ਵਜਾਓ। ਤੇ ਗੁਰਚਰਨ ਸਿੰਘ, ਗੁਰਚਰਨ ਸਿੰਘ, ਪਿੰਡ ਇਹਨਾਂ ਦਾ ਸੁਨਾਮ ਆ। ਗੱਡੀ ਇਹਨਾਂ ਕੋਲ ਕਿਹੜੀ ਆ? ਇਹਨਾਂ ਕੋਲ ਸੁਪਰ ਗੱਡੀਆਂ ਦੋ ਨੇ। ਤਾਂ ਇਹਨਾਂ ਨੂੰ ਸੈਕਟਰੀ ਆਪਾਂ ਚੁਣਿਆ ਹੈਗਾ, ਵਾਈਸ ਸੈਕਟਰੀ, ਠੀਕ ਹੈ। ਤੇ ਇਹ ਚਾਚਾ ਜੀ ਨੂੰ ਬਹੁਤ ਬਹੁਤ ਵਧਾਈਆਂ।
ਵਾਈਸ ਸੈਕਟਰੀ ਦੋ ਹੋ ਗਏ।
ਹਾਂ, ਉਹ ਕੋਈ ਨਾ, ਛੇ ਹੋ ਸਕਦੇ ਨੇ, ਹੈਂ। ਤੇ ਕਿਉਂਕਿ ਇਕੱਲਾ ਬੰਦਾ ਕਦੇ ਵੀ ਜੰਗਲ ਦੇ ਵਿੱਚ ਸ਼ਿਕਾਰ ਨਹੀਂ ਕਰ ਸਕਦਾ। ਸ਼ੇਰ ਕਦੋਂ ਝੁੰਡਾਂ ਦੇ ਵਿੱਚ ਸ਼ਿਕਾਰ ਕਰਦਾ ਹੁੰਦਾ, ਹੈ ਨਾ? ਤੁਸੀਂ ਦੇਖਿਆ ਹੀ ਹੋਣਾ, ਸ਼ੇਰ ਹਮੇਸ਼ਾ ਝੁੰਡਾਂ ਦੇ ਵਿੱਚ ਸ਼ਿਕਾਰ ਕਰਦਾ, ਤਾਂ ਝੁੰਡ ਬਣਾਉਣਾ ਬਿਲਕੁਲ ਬਹੁਤ ਜ਼ਰੂਰੀ ਹੈ। ਤੇ ਬਾਕੀ ਸਾਰੇ ਆਪਣੇ ਸ਼ਹੀਦ ਭਗਤ ਸਿੰਘ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹਦੇ ਨਾਲ ਸਾਡਾ ਕੋਈ ਲਾਗਾ ਦੇਗਾ ਨਹੀਂ ਹੈਗਾ। ਸਾਡੇ ਨਾਲ ਇਹ ਵੀ ਜੁੜੀ ਹੋਈ ਹੈ ਸ਼ਹੀਦ ਭਗਤ ਸਿੰਘ, ਤੇ ਸਾਡੀ ਪਾਰਟੀ ਆ। ਅਸੀਂ ਪਾਰਟੀ ਵਾਸਤੇ ਆਏ ਆ, ਕੋਈ ਸ਼ਹੀਦ ਭਗਤ ਸਿੰਘ ਯੂਨੀਅਨ ਤੋੜਨ ਵਾਸਤੇ ਨਹੀਂ ਆਏ ਹੈਗੇ ਵੀ ਅਸੀਂ ਇਹਨੂੰ ਤੋੜ ਦਈਏ, ਵੀ ਇਹ ਤੋਂ ਬਾਅਦ ਸ਼ਹੀਦ ਭਗਤ ਸਿੰਘ ਦਾ ਨਾਮ ਖਤਮ ਕਰ ਦਈਏ। ਨਹੀਂ, ਇਹ ਸਾਡੇ ਬਹੁਤ ਦੇਸ਼ ਵਾਸਤੇ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਹੋਵੇ, ਜਿਨ੍ਹਾਂ ਦਾ ਐਡਾ ਵੱਡਾ ਨਾਮ ਹੋਵੇ, ਅਸੀਂ ਉਹਨਾਂ ਨੂੰ ਨਾ ਅੱਜ ਖਤਮ ਕਰ ਸਕਦੇ ਹਾਂ, ਨਾ ਅਸੀਂ ਕੱਲ੍ਹ ਨੂੰ ਕਰ ਸਕਦੇ ਹਾਂ। ਮੇਰੇ ਮੂਹਰੇ, ਸਾਰਿਆਂ ਮੂਹਰੇ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਗਾ ਵੀ ਜਿਨ੍ਹਾਂ ਦੀ ਸੋਚ ਇੰਨੀ ਘਟੀਆ ਗੀ, ਉਹ ਹਮੇਸ਼ਾ ਆਪਦੀ ਸੋਚ ਆਪਦੇ ਹੱਥ, ਆਪਦੀ ਕੱਛ ਥੱਲੇ ਜਾਂ ਆਪਦੇ ਮੂੰਹ ਵਿੱਚ ਹੀ ਰੱਖਣ, ਇਹੋ ਜਿਹੀਆਂ ਸੋਚਾਂ ਡਿਬੇਟਾਂ ਨਾ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬੋਲ, ਬੋਲ, ਡਰਦਾ ਕਿਉਂ ਹੈ ਯਾਰ? ਰਾਸ਼ਟਰੀ ਜਨ ਸੰਚਾਰ ਪਾਰਟੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਰਾਸ਼ਟਰੀ ਜਨ ਸੰਚਾਰ ਪਾਰਟੀ ਵੱਲੋਂ ਧਰਮਕੋਟ ਤੋਂ ਇਹ ਬਹੁਤ ਧਰਮਗੜ੍ਹ ਵੱਲੋਂ ਬਹੁਤ ਬਹੁਤ ਗੁਰਜੰਟ ਸਿੰਘ ਬਹੁਤ ਬਹੁਤ ਧੰਨਵਾਦ ਕਰਦੇ ਨੇ, ਜੋ ਕਿ ਉੱਥੋਂ ਦੇ ਇਹ ਪ੍ਰਧਾਨ ਚੁਣੇ ਗਏ ਸੀ।
ਧਰਮਗੜ੍ਹ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ? ਮੇਰੇ ਖਿਆਲ 'ਚ ਹੋ ਗਏ 3 ਮਹੀਨਿਆਂ ਤੋਂ ਉੱਪਰ ਹੋ ਗਏ, ਤੇ ਹਾਰ ਇਹਨਾਂ ਦੇ ਅੱਜ ਪੈ ਰਹੇ ਨੇ, ਕਿਉਂਕਿ ਹਾਰ ਜਦੇ ਜਾਂ ਕਦੇ ਪੈਂਦੇ ਹੁੰਦੇ ਨੇ। ਅੱਜ ਇਹਨਾਂ 3 ਮਹੀਨਿਆਂ ਬਾਅਦ ਇਹਨਾਂ ਦੀ ਵਾਰੀ ਆਈ ਹੈ। ਤੇ ਆਪਾਂ ਹੁਣ ਜਿੰਨੇ ਵੀ
Audio Jungle.